Dasuha ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Dasuha ਵਿਖੇ tractor ਹੇਠਾਂ ਆਉਣ ਦੇ ਨਾਲ ਸੋਲਾਂ ਸਾਲਾ ਮੁੰਡੇ ਦੀ ਮੌਤ ਹੋਣ ਦੀ ਦੁੱਖ ਭਰੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਗੁਰਜੋਤ ਸਿੰਘ ਪੁੱਤਰ ਯਾਦਵਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਬਹੁਤ ਹੀ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਿਆ। ਹੁਸ਼ਿਆਰਪੁਰ ਦੇ Dasuha ਅਧੀਨ ਪੈਂਦੇ ਪਿੰਡ ਬੈਬੋਵਾਲ ਛੰਨੀਆਂ ਦੇ ਖੇਤਾਂ ਦੇ ਵਿੱਚ tractor ਪਲਟਣ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਤਾਂ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਗੁਰਜੋਤ ਸਿੰਘ ਗਿਆਰ੍ਹਵੀਂ ਜਮਾਤ ਦਾ ਵਿਦਿਆਰਥੀ ਸੀ, ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤਾਂ ਆਪਣੇ ਖੇਤ ਦੇ ਵਿੱਚ tractor ਲੈ ਕੇ ਜਾ ਰਿਹਾ ਸੀ ਕਿ tractor ਪਲਟ ਗਿਆ ਤੇ ਹੇਠਾਂ ਕੁਚਲੇ ਜਾਣ ਕਾਰਨ ਗੁਰਜੋਤ ਦੀ ਉਸੇ ਸਮੇਂ ਹੀ ਮੌਤ ਹੋ ਗਈ। ਗੁਰਜੋਤ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਮਾਪਿਆਂ ਤੋਂ ਇਹ ਵਾਪਰੀ ਜੋ ਅਣਹੋਣੀ, ਉਹਨਾਂ ਨੂੰ ਪਤਾ ਵੀ ਨਹੀਂ ਹੋਏਗਾ ਕਿ ਸ਼ਾਇਦ ਇਸ ਤਰ੍ਹਾਂ ਦੀ ਅਣਹੋਣੀ ਉਹਨਾਂ ਦੇ ਪੁੱਤਰ ਦੇ ਨਾਲ ਵਾਪਰ ਸਕਦੀ ਹੈ। ਉਸ ਤੋਂ ਬਾਅਦ ਉਹ ਇੱਕਦਮ ਟੁੱਟ ਚੁੱਕੇ ਨੇ, ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਮਾਪਿਆਂ ਦਾ ਇਕਲੌਤਾ ਸਹਾਰਾ ਸੀ ਗੁਰਜੋਤ। ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਤਾਂ ਮਾਪਿਆਂ ਨੂੰ ਬਹੁਤ ਸਾਰੀਆਂ ਆਸਾਂ ਉਮੀਦਾਂ ਉਹਦੇ ਤੇ ਸੀ, ਉਹਦੇ ਫਿਊਚਰ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਸੀ ਤਾਂ ਇੱਕਦਮ ਉਸ ਦੇ ਨਾਲ ਅਣਹੋਣੀ ਵਾਪਰਦੀ ਹੈ, ਤਾਂ ਜਿਸ ਅਣਹੋਣੀ ਨੇ ਮਾਪਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਆਪਣੇ ਮਾਪਿਆਂ ਦੀ ਖੇਤ ਦੇ ਕੰਮਾਂ ਦੇ ਵਿੱਚ ਵੀ ਪੜ੍ਹਨ ਦੇ ਨਾਲ ਨਾਲ ਸਹਾਇਤਾ ਕਰਦਾ ਸੀ ਤੇ ਜਦੋਂ ਹੀ ਉਹ ਖੇਤ ਦੇ ਵਿੱਚ ਜਾ ਰਿਹਾ ਸੀ, tractor ਲੈ ਕੇ ਖੇਤ ਦੇ ਵਿੱਚ ਜਾ ਰਿਹਾ ਸੀ, ਤਾਂ tractor ਪਲਟਣ ਦੇ ਕਾਰਨ ਇਹ ਹਾਦਸਾ ਵਾਪਰਦਾ ਹੈ ਤੇ ਜਦੋਂ ਹੀ tractor ਪਲਟਦਾ ਹੈ ਤਾਂ ਉਸੇ ਸਮੇਂ ਹੀ ਇਸ ਘਟਨਾ ਦੇ ਵਿੱਚ ਗੁਰਜੋਤ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਨਾਲ ਨਾ ਸਿਰਫ ਮਾਪੇ ਬਲਕਿ ਪੂਰਾ ਪਿੰਡ ਵਿੱਚ ਸੋਗ ਦੀ ਲਹਿਰ ਹੈ। ਹਰ ਇੱਕ ਦੀ ਅੱਖ ਨਮ ਹੈ, ਕਿਸੇ ਤੋਂ ਵੀ ਇਹ ਹਾਦਸਾ ਜੋ ਅਣਹੋਣੀ ਵਾਪਰੀ ਹੈ ਬਰਦਾਸ਼ਤ ਨਹੀਂ ਹੋ ਰਹੀ ਤੇ ਮਾਪਿਆਂ ਦਾ ਵੀ ਇਸ ਘਟਨਾ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ। ਗਿਆਰ੍ਹਵੀਂ ਜਮਾਤ ਵਿੱਚ ਪੜ੍ਹਦੇ ਗੁਰਜੋਤ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ। ਖੇਤਾਂ ਦੇ ਵਿੱਚ tractor ਪਲਟ ਜਾਂਦਾ ਤੇ ਉਸੇ ਕਾਰਨ ਹੀ ਉਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਜਿਸ ਤੋਂ ਬਾਅਦ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ।